ਸੁਖਬੀਰ ਬਾਦਲ ਇੱਕ ਸਿਆਸੀ ਧਮਾਕਾ ਕਰਕੇ ਵੱਡਾ ਝਟਕਾ ਦੇ ਕੇ, ਜਿਹੜੇ ਆਮ ਆਦਮੀ ਪਾਰਟੀ ਦੇ ਕਦੇ ਪ੍ਰਧਾਨ ਹੁੰਦੇ ਸੀ ਇਸਤਰੀ ਵਿੰਗ ਦੇ, ਅੱਜ ਸਾਬਕਾ ਪ੍ਰਧਾਨ ਪ੍ਰੀਤੀ ਮਲਹੋਤਰਾ ਸੁਖਬੀਰ ਬਾਦਲ ਆਪਣਾ ਸਰੋਪਾ ਪਾ ਕੇ ਆਪਣੀ ਪਾਰਟੀ ਸ਼ਾਮਲ ਕਰਾ ਕੇ ਲੈ ਗਏ।
ਸਾਨੂੰ ਸਹੀ ਤਰੀਕੇ ਨਾਲ ਮਤਲਬ ਕਿ ਇਹਨਾਂ ਨੇ ਉਵੇਂ ਸਾਥ ਨਹੀਂ ਦਿੱਤਾ ਸਾਡਾ, ਸਾਡੀ ਵਰਤੋਂ ਕੀਤੀ, ਸਾਡੇ ਕੰਮਕਾਰ ਦੀ ਵਰਤੋਂ ਕੀਤੀ ਹੈ ਨਾ, ਅਸੀਂ ਸਾਰੀ ਮਿਹਨਤ ਕੀਤੀ, ਅਸੀਂ ਪਾਰਟੀ ਖੜ੍ਹੀ ਕੀਤੀ ਤੇ ਮਲਾਈ ਖਾਣ ਦਿੱਲੀ ਵਾਲੇ ਆ ਗਏ। ਮਤਲਬ ਮੈਨੂੰ ਨਹੀਂ ਪਤਾ ਹੁਣ ਪ੍ਰੀਤੀ ਮਲਹੋਤਰਾ ਨੂੰ ਸਿਰਫ ਇਹ ਦੁੱਖ ਹੈ ਕਿ ਦਿੱਲੀ ਵਾਲੇ ਕਿਉਂ ਆ ਗਏ, ਜਾਂ ਉਹਨੂੰ ਇਹ ਦੁੱਖ ਹੈ ਕਿ ਇਹਨਾਂ ਨੇ ਮਲਾਈ ਖਾ ਲਈ, ਅਸੀਂ ਨਹੀਂ ਮਲਾਈ ਖਾਧੀ। ਵੈਸੇ ਉਹ ਅਹੁਦੇਦਾਰ ਸੀ, ਅਹੁਦੇਦਾਰ ਹੁੰਦਿਆਂ ਬਗਾਵਤ ਕਰਨਾ ਆਸਾਨ ਨਹੀਂ ਹੁੰਦਾ। ਉਹਨੇ ਫਿਰ ਵੀ ਅਹੁਦਾ ਮਾਣਦਿਆਂ ਜੇ ਬਗਾਵਤ ਕੀਤੀ ਤਾਂ ਕੋਈ ਗੱਲ ਸੀ, ਪਰ ਫਿਰ ਉੱਥੇ ਲੜਾਈ ਲੜਨੀ ਚਾਹੀਦੀ ਸੀ ਵਰਕਰਾਂ ਦੀ, ਫਿਰ ਛੱਡ ਕੇ ਕਿਉਂ ਆ ਗਏ? ਪਟਿਆਲੇ 'ਚ ਇਕੱਠ ਕੀਤਾ ਸੀ, ਚੰਗਾ ਇਕੱਠ ਹੋ ਰਿਹਾ ਸੀ, ਇੱਕ ਲਹਿਰ ਬਣ ਰਹੀ ਸੀ। ਕਿ ਉਹ ਸਾਰੀ ਧਿਰ ਇੱਧਰ ਨੂੰ ਆ ਜਾਊਗੀ? ਕਿ ਉਹ ਸਾਰੇ ਅਕਾਲੀ ਦਲ ਕੰਨੀ ਆ ਜਾਣਗੇ? ਜਾਂ ਇਹ ਡਿਜ਼ਾਈਨ ਹੀ ਇਹੀ ਸੀਗਾ ਕਿ ਉੱਧਰੋਂ ਛੱਡ ਕੇ ਇੱਧਰ ਆਉਣਾ ਸੀ? ਜਦੋਂ ਕਿ ਅੱਜ ਦੀ ਤਰੀਕ 'ਚ ਅਕਾਲੀ ਦਲ ਦੇ ਵੀ ਅਜੇ ਪੰਜਾਬ 'ਚ ਪੈਰ ਨਹੀਂ ਲੱਗੇ ਹੋਏ।
ਬਿਲਕੁਲ ਜੀ।
ਅਕਾਲੀ ਦਲ ਵੀ ਅਜੇ ਚੋਣ ਜਿੱਤ ਨੂੰ ਜਾਂ ਕੱਲ੍ਹ ਨੂੰ ਸਰਕਾਰ ਬਣਦੀ ਦਿਖ ਰਹੀ ਹੈ ਅੱਜ ਦੀ ਤਰੀਕ 'ਚ।
ਅਕਾਲੀ ਦਲ ਦੇ ਤਾਂ ਨਿੱਤ ਦਿਨ ਨਿੱਤ ਅਕਾਲੀ ਦਲ ਦਾ ਤਾਂ ਨਿੱਤ ਦਿਨ ਆਪਦਾ ਮਸਲਾ ਚੱਲਦਾ।
ਪਲ 'ਚ ਕੀ ਹੋ ਬਿਲਕੁਲ। ਸੋ ਪੰਥਕ ਕਿੱਡੇ ਵੱਡੇ ਮਸਲੇ ਖੜੇ ਨੇ।